ਓ ਭਾਊ, ਆਹ ਕਿੱਥੇ ਲੈ ਆਇਆ ਤੂੰ ਮੈਨੂੰ?
ਓਏ ਆ ਜਾ, ਆ ਜਾ, ਇਹ ਬੜੀ ਵਧੀਆ ਚੀਜ਼ ਆ।
ਚੀਜ਼ ਐ ਕਿੱਦਾਂ ਇਹ? ਕੀ ਆ ਇਹ, ਇੰਨੀਆਂ ਕੁਰਸੀਆਂ ਕਰਸੀਆਂ ਲੱਗੀਆਂ, ਕੋਈ restorent ਆ?
restorent ਨਹੀਂ ਆ ਇਹ।
ਹਾਂ।
ਇਹ ਆ airport.
ਹੈਂ, ਇੱਥੇ ਕਿੱਦਾਂ ਮਾਂਜੇ ਬੌਕਰ ਦੀਆਂ ਤੀਲਾਂ ਖਿਲਾਰੀਆਂ, ਰੁੱਖ ਰੁੱਖ ਲਾਏ ਆ, ਵਧੀਆ ਸ਼ੈੱਡ ਜਿਹੇ ਪਾਏ ਆ, ਤੇ ਤੂੰ ਆਪਣਾ ਕਹੀ ਜਾਨਾ ਆ airport.
ਹਾਂ।
ਇੱਥੇ ਕਿੱਥੋਂ ਆ, ਕਿੱਧਰ ਦੀਆਂ ਫਲਾਈਟਾਂ ਜਾਂਦੀਆਂ ਇੱਥੋਂ?
ਤੁਰਿਆ ਆ, ਦੱਸਦਾ ਤੈਨੂੰ। ਇਹ ਕਿਸੇ ਕੰਟਰੀ 'ਚ ਨਹੀਂ ਫਲਾਈਟਾਂ ਜਾਂਦੀਆਂ।
ਅੱਛਾ, ਕੰਟਰੀ 'ਚ ਨਹੀਂ ਜਾਂਦੀਆਂ, ਮਤਲਬ ਲੋਕਲ ਫਲਾਈਟਾਂ ਚੱਲਦੀਆਂ ਵੀ ਜਿੱਦਾਂ ਇੰਡੀਆ ਦੇ ਵਿੱਚ ਵਿੱਚ ਵੀ।
ਓ ਨਹੀਂ।
ਹਾਂ।
ਇੱਥੋਂ ਵਾਲੀਆਂ ਜਿਹੜੀਆਂ ਫਲਾਈਟਾਂ ਵਾ ਨਾ, ਉਹ ਕਿਤੇ ਨਹੀਂ ਰੁਕਦੀਆਂ।
ਹਾਂ, ਹਾਂ। ਅੱਛਾ, ਮਤਲਬ ਨਾਨ ਸਟਾਪ ਜਿੱਥੇ ਜਾਣਾ ਉੱਥੇ ਪਹੁੰਚ ਜਾਂਦੀਆਂ।
ਪਹੁੰਚ ਜਾਂਦੀਆਂ, ਪਰ ਇੱਥੋਂ ਤੁਰਦੀਆਂ ਨਾ ਜਦੋਂ, ਇਹ ਸਿੱਧੀਆਂ ਜਾ ਕੇ ਜਮਰਾਜ ਦੀ ਕਚਹਿਰੀ 'ਚ ਹੀ ਲੈਂਡ ਕਰਦੀਆਂ ਈ।
ਹਾਂ। ਜਮਰਾਜ ਦੀ ਕਚਹਿਰੀ 'ਚ?
ਆਹੋ।
ਓਏ, ਉੱਥੇ ਤਾਂ ਬੰਦਾ ਮਰ ਕੇ ਜਾਂਦਾ ਵਾ।
ਤੇ ਜੀਂਦੀ ਸਵਾਰੀ ਨੂੰ ਇੱਥੋਂ ਚੁੱਕਦੇ ਵੀ ਨਹੀਂ ਉਹ।
ਯਾਰ, ਇਹ ਤੇ ਮੜ੍ਹੀਆਂ ਵਾ।
ਓ ਮੜ੍ਹੀਆਂ ਨਹੀਂ ਉਹ ਕਹਿਣਾ, ਸ਼ਮਸ਼ਾਨ ਘਾਟ ਆ।
ਓਹੋ ਗੁਰੂਆ, ਪੰਜਾਬੀ 'ਚ ਸ਼ਮਸ਼ਾਨ ਘਾਟ ਨੂੰ ਮੜ੍ਹੀਆਂ ਹੀ ਕਹਿੰਦੇ ਆ।
ਉਹੋ ਹੀ ਲਾ ਲਾ।
ਪਰ ਇਹ ਇੰਨੀਆਂ ਸੋਹਣੀਆਂ ਕਿਉਂ ਬਣਾਈਆਂ ਵਾ?
ਸੋਹਣੀਆਂ।
ਸਰਕਾਰ ਨੂੰ ਪਤਾ।
ਇਹ ਤੇ ਸਰਕਾਰ ਨੂੰ ਪਤਾ ਹੋਊਗਾ ਸੋਹਣੀਆਂ ਕਿਉਂ ਬਣਾਈਆਂ, ਤੂੰ ਦੱਸ ਦੇ।
ਨਹੀਂ।
ਹਾਂ।
ਸਰਕਾਰ ਵਾਲੀ ਗੱਲ ਤੋਂ ਮੇਰੇ ਮਨ 'ਚ ਇੱਕ ਗੱਲ ਆਈ ਊ।
ਕਿਹੜੀ?
ਇਹ ਤਾਂ ਕਰਕੇ ਸੋਹਣੀਆਂ ਬਣਾਈਆਂ ਹੋਣੀਆਂ ਵਾ, ਕਿਉਂਕਿ ਸਰਕਾਰ ਨੂੰ ਪਤਾ ਵੀ ਅਸੀਂ ਤੇ ਆਪਣੀ ਜਨਤਾ ਨੂੰ ਕੋਈ ਸੁੱਖ ਸਹੂਲਤ ਦੇਣੀ ਨਹੀਂ ਆ।
ਹਾਂ। ਹਾਂ।
ਸਾਲੀਆਂ ਮੜ੍ਹੀਆਂ ਸੋਹਣੀਆਂ ਬਣਾ ਦੋ, ਲੋਕੀ ਆਪੇ ਹੀ ਮਰਦੇ ਜਾਣ।
ਹਾਂ ਹਾਂ, ਖਿੱਚ ਲੈ ਫੋਟੋ। ਕੀ ਪਤਾ ਤੈਨੂੰ ਕਿਹੜੇ ਵੇਲੇ ਇੱਥੇ ਆਉਣਾ ਪੈਣਾ।
ਇਹ ਕੀ ਗੱਲ ਹੋਈ ਐ, ਮੈਂ ਮਰਨਾ ਵਾ?
ਤੇ ਮਰ ਕੇ ਹੋਰ ਕਿੱਦਾਂ ਆਉਣਾ ਬਸ?
ਮੈਂ ਨਹੀਂ ਮਰਨਾ ਮੁਰਨਾ, ਮੈਂ ਤੇ ਵੇਖਿਆ ਹੀ ਕੁਛ ਨਹੀਂ ਆ।
ਆਹਾਂ ਚੰਦਰਿਆ, ਨੈਟ ਤੇ ਸਾਰਾ ਕੁਝ ਹੀ ਆ ਜਾਂਦਾ ਵਾ, ਉੱਤੇ ਵੇਖ ਲਈਂ।